ਰਾਮ ਪਦਾਰਥ ਪਾਇ ਕੇ ਕਬੀਰਾ ਗਾਂਠ ਨਾ ਖੋਲ੍ਹ, ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ।
ਪਹਿਲਾਂ ਸੀਗਾ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ।
ਪੂਰਨ ਪਰਮ ਆਨੰਦ।
ਜਿਹੜਾ ਮਰਨਾ ਮਰ ਕੇ ਇੱਕ ਹੋ ਜਾਂਦਾ, ਜਦ ਮਨ ਮਰ ਜਾਂਦਾ ਤਾਂ ਇੱਕ ਹੋ ਜਾਂਦਾ। ਜਦ ਇੱਕ ਹੁੰਦਾ ਇਹਦੇ ਕੋਲ ਪੂਰਨ ਬ੍ਰਹਮ ਦੀ ਅਵਸਥਾ, ਪੂਰਨ ਬ੍ਰਹਮ ਪੂਰਾ ਗਿਆਨ ਹੁੰਦਾ। ਮੁਕਤੀ ਵਾਸਤੇ ਜਿੰਨਾ ਗਿਆਨ ਚਾਹੀਦਾ ਉਹ ਗਿਆਨ ਇਹਦਾ ਪੂਰਾ ਹੋ ਜਾਂਦਾ। ਪੂਰਨ ਪਰਮਾਨੰਦ ਦਾ ਮਤਲਬ ਹੈ ਪੂਰਾ ਗਿਆਨ ਜਿੰਨਾ ਮੁਕਤੀ ਵਾਸਤੇ ਚਾਹੀਦਾ ਓਨਾ ਇਹਦੇ ਕੋਲ ਹੈਗਾ। ਪੂਰਨ ਪੁਰਖ ਵੀ ਹੈ ਇਹ, ਉਦੋਂ ਹੀ ਇੱਕ ਹੋ ਗਿਆ ਨਾ। ਮਰਿਆ ਮਨ ਜਾਂ ਮਰਦਾ ਇੱਕ ਹੋ ਗਿਆ, ਮਨ ਦੀ ਹੋਂਦ ਖਤਮ ਹੈ, ਫਿਰ ਇੱਕ ਹੈ। ਜਦ ਇੱਕ ਹੋ ਗਿਆ ਤੇ ਕੋਈ ਗਿਆਨ ਵੀ ਪੂਰਾ ਮੁਕਤੀ ਤੱਕ ਦਾ। ਹੁਣ ਉਹ ਕਹਿੰਦਾ, Kabir ਕਹਿੰਦਾ, ਜੇ ਮਰੇ ਤੋਂ ਬਾਅਦ ਜਿਹੜਾ ਤੇਰੇ ਕੋਲ ਪੂਰਾ ਰਾਮ ਪਦਾਰਥ ਹੈ, ਇਹ ਰਾਮ ਪਦਾਰਥ ਦੀ ਗੱਲ ਐਵੇਂ ਫਾਲਤੂ ਨਹੀਂ ਕਰੀਦੀ ਲੋਕਾਂ ਨੂੰ। ਇਹ ਕੋਈ ਐਸੇ ਹੀ ਗੱਲ ਨਹੀਂ ਹੈ ਜਿਹੜੀ ਜਣੇ ਖਣੇ ਨਾਲ ਕਰਨ ਵਾਲੀ ਗੱਲ ਹੈ। ਜਣੇ ਖਣੇ ਨਾਲ ਤਾਂ ਮੂਰਖਾਂ ਦੇ ਕੋਲ ਨੇ ਲੋਕ, ਮੂਰਖਾਂ ਦੇ ਕੋਲ ਨਾਲ ਇਹ ਗੱਲ ਨਹੀਂ ਕਰੀਦੀ। ਇਹ ਗੱਲ ਉਹ ਤਾਂ ਜੋ ਪੜ੍ਹਾਏ ਹੋਏ ਨੇ ਮੂਰਖ ਚੋਰ ਹਰਾਮਖੋਰਾਂ ਦੇ, ਉਹ ਤਾਂ ਇਹਦਾ ਵਿਰੋਧ ਕਰਨਗੇ, ਉਹਨਾਂ ਨੂੰ ਇੰਨੀ ਸਮਝ ਨਹੀਂ ਹੈ। ਇਸ ਕਰਕੇ ਉਹਦੇ ਤਜਰਬੇ ਦੀ ਜਿਹੜੀ ਗੱਲ ਹੈ Kabir ਦੇ ਦੀ, ਉਹ ਕਹਿੰਦਾ ਵੀ ਇਹ ਜਿਹੜਾ ਰਾਮ ਪਦਾਰਥ ਹੈ, ਮੁਕਤੀ ਦਾ ਗਿਆਨ ਹੈ, ਰਾਮ ਪਦਾਰਥ ਹੈ, ਰਾਮ ਕੋਲੋਂ ਮਿਲਿਆ ਹੋਇਆ ਗਿਆਨ ਹੈ, ਰਾਮ ਤੋਂ ਪਦਾਰਥ ਮਿਲਿਆ ਹੋਇਆ। ਇਹਨੂੰ ਪਾ ਕੇ ਕਬੀਰਾ ਗਾਂਠ ਨਾ ਖੋਲ, ਆ ਗੱਠ ਬੰਨ ਲੈ, ਬੋਲੇ ਨਾ ਕਿਸੇ ਨਾਲ, ਫਾਲਤੂ ਨਾ ਗੱਲ ਕਰ, ਲੋੜ ਵੇਲੇ ਗੱਲ ਕਰਨੀ। ਜਿੱਥੇ ਲੋੜ ਹੈ ਨਾ, ਜਿੱਥੇ ਕੋਈ ਰਿਜ਼ਲਟ ਹੈ ਉੱਥੇ ਗੱਲ ਕਰ ਲਓ, ਜਿੱਥੇ ਰਿਜ਼ਲਟ ਹੀ ਨਹੀਂ ਉੱਥੇ ਗੱਲ ਕਰਨ ਦੀ ਲੋੜ ਨਹੀਂ। ਕਬੀਰਾ ਗਾਂਠ ਨਾ ਖੋਲ, ਨਹੀਂ ਪਟਨ ਨਹੀਂ ਪਾਰਖੂ।
ਨਹੀਂ ਗਾਹਕ ਨਹੀਂ ਮੋਲ।
ਜਿਹੜਾ ਸ਼ਹਿਰ ਇਹ ਫਿੱਟ ਨਹੀਂ ਹੈ ਨਾ, ਉੱਥੇ ਸ਼ਹਿਰ 'ਚ ਪਾਰਖੂ ਹੈ ਇਹਦਾ ਸੱਚ ਦਾ।
ਕੂੜਿਆਰਿਆਂ ਦਾ ਸ਼ਹਿਰ ਹੈ, ਕੂੜ ਪ੍ਰਧਾਨ, ਉੱਥੇ ਦੀ ਗੱਲ ਕਰਨ ਦੀ ਲੋੜ ਨਹੀਂ। ਨਹੀਂ ਪਟਣ ਨਹੀਂ ਪਾਰਖੂ, ਨਾ ਪਰਖ ਹੈ ਕਿਸੇ ਨੂੰ, ਪਰਖ ਹੋਵੇ ਤਾਂ ਵੀ ਤੇਰੀ ਸਾਈਡ ਲੈ ਲੂ। ਸੱਚ ਔਰ ਝੂਠ ਦੀ ਪਰਖ ਹੋਵੇ, ਪਰਖ ਵਾਲਾ ਵੀ ਨਹੀਂ ਹੈ, ਬੁੱਧੀਵਾਨ ਵੀ ਨਹੀਂ ਹੈ। ਪਰਖ ਦਾ ਮਤਲਬ ਬੁੱਧੀਵਾਨ ਨਹੀਂ ਹੈ ਕੋਈ, ਮੂਰਖਾਂ ਦੇ ਕੋਲ ਨਹੀਂ ਗਾਹਕ, ਉੱਥੇ ਗਾਹਕ ਵੀ ਨਹੀਂ ਹੁੰਦਾ। ਨਾ ਕੋਈ ਗਾਹਕ ਹੈ, ਨਾ ਕੋਈ ਪਾਰਖੂ ਹੈ, ਨਾ ਉਹ ਸ਼ਹਿਰ ਹੈ ਪਾਰਖੂਆਂ ਦਾ ਗਾਹਕਾਂ ਦਾ। ਨਹੀਂ ਗਾਹਕ ਨਹੀਂ ਮੋਲ, ਨਾ ਕਿਸੇ ਨੂੰ ਉਹਦਾ ਮੁੱਲ ਤਾਰਨਾ। ਜੋ ਮਨ ਦੇ ਰਾਮ ਲਈ ਉਹ ਹੈ ਮੋਲ ਹੈ। ਇੱਥੇ ਮਨ ਵੱਟੇ ਮਿਲਦੀ ਹੈ ਇਹ ਵਸਤੂ, ਮਨ ਕਿਸੇ ਨੇ ਵੇਚਣਾ ਨਹੀਂ, ਸੌਦਾ ਕਿਸੇ ਨੇ ਲੈਣਾ। ਇਸ ਕਰਕੇ ਉੱਥੇ ਗੱਲ ਕਰਨ ਦੀ ਲੋੜ ਨਹੀਂ ਹੈ, ਐਨਰਜੀ ਵੇਸਟ ਕਰਨ ਦੀ ਲੋੜ ਨਹੀਂ। ਇਹ ਕਹਿ ਰਹੇ ਜਿਹੜੇ ਆਮ ਪ੍ਰਚਾਰ ਕਰਦੇ ਫਿਰਦੇ ਨੇ, ਜੇ ਉਹਨਾਂ ਕੋਲ ਸੱਚ ਹੋਵੇ ਤਾਂ ਉਹਨਾਂ ਨੂੰ ਪ੍ਰੋਬਲਮ ਹੋਵੇ, ਸੱਚ ਹੈ ਹੀ ਨਹੀਂ ਪ੍ਰੋਬਲਮ ਆਉਂਦੀ ਨਹੀਂ, ਸੱਚ ਹੈ ਨਹੀਂ ਪ੍ਰੋਬਲਮ ਆਉਂਦੀ ਨਹੀਂ। ਹਾਂਜੀ
ਰਾਮ ਪਦਾਰਥ ਪਾਇ ਕੇ ਕਬੀਰਾ ਗਾਂਠ ਨਾ ਖੋਲ੍ਹ, ਨਹੀਂ ਪੱਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ।
ਹਾਂ, ਰਾਮ ਪਦਾਰਥ ਪਾਏ ਕੇ ਜੋ Gurmat ਦਾ ਗਿਆਨ ਹੈ, ਪਦਾਰਥ ਗਿਆਨ ਪਦਾਰਥ ਹੈ ਜਿਹੜਾ, ਜੇ ਕਿਸੇ ਨੇ ਪਾ ਲਿਆ ਤਾਂ ਇਹਦੀ ਜਣੇ ਖਣੇ ਕੋਲ ਚਰਚਾ ਨਹੀਂ ਕਰੀਦੀ, ਕਾਫੀ ਦੇਰ ਤੱਕ ਤਾਂ ਇਹਦੀ ਚਰਚਾ ਹੀ ਨਹੀਂ ਕਰੀਦੀ। ਕਬੀਰਾ ਗਾਂਠ ਨਾ ਖੋਲ, ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ। ਕੋਈ ਗਾਹਕ ਆ ਜਾਂਦਾ, ਕੋਈ ਪਾਰਖੂ ਆ ਜਾਂਦਾ, ਇਹ ਕੱਲੇ ਕੱਲੇ ਨਾਲ ਗੱਲ। ਇਸ ਕਰਕੇ Guru Nanak ਨੇ ਕਬੀਰ ਦੀ ਇਹ ਗੱਲ ਮੰਨ ਕੇ ਤਾਂ ਉਹਨਾਂ ਨੇ ਸਾਰੇ ਗਾਹਕ ਲੱਭੇ, ਪਾਰਖੂ ਲੱਭੇ, ਸੰਤਾਂ ਕੋਲ ਗਏ ਜਿਹੜੇ ਧਾਰਮਿਕ ਬੰਦੇ ਸੀ। ਪਬਲਿਕ ਨਾਲ ਗੱਲ ਕਰਨ ਦਾ ਕੀ ਫਾਇਦਾ? ਜਿਨ੍ਹਾਂ ਨੇ ਪਬਲਿਕ ਨੂੰ ਸਿੱਖ ਬਣਾ ਲਿਆ, ਜਦੋਂ ਪਬਲਿਕ ਨੂੰ ਸਿੱਖ ਬਣਾ ਲਿਆ ਸਾਰੀ ਨੂੰ, ਜਿਵੇਂ ਹੁਣ ਬਣਾਇਆ ਹੈ, Sikhi ਉਹ ਖਤਮ ਕਰ ਲਈ, Sikhi ਖਤਮ ਹੋ ਜੂਗੀ, ਸੱਚ ਦੀ ਗੱਲ ਖਤਮ ਹੈ। ਅਸਲੀ ਜੋ Sikhi ਦੀ ਗੱਲ ਹੈ ਸੁਣਨ ਨੂੰ ਤਿਆਰ ਨਹੀਂ ਹੋ ਸਕਦਾ। ਕਿਉਂ ਵਿਗਾੜ ਤੇ ਜੇ ਤੁਸੀਂ ਅੰਮ੍ਰਿਤਸਰ ਜਾ ਕੇ ਗੱਲ ਕਰੋਗੇ ਲੋਕ ਗਲ ਪੈ ਜਾਣਗੇ ਦਰਬਾਰ ਸਾਹਿਬ। ਪਾਰਖੂ ਨਹੀਂ ਹੈ, ਸ਼ਹਿਰ ਨਹੀਂ ਹੈ, ਉਹ ਪਟਣ ਨਹੀਂ ਹੈ, ਪਾਰਖੂ ਨਹੀਂ, ਗਾਹਕ ਨਹੀਂ, ਮੋਲ ਨਹੀਂ। ਤੁਸੀਂ ਬੜੇ ਗੁਰਦੁਆਰਿਆਂ ਜਾ ਕੇ ਗੱਲ ਨਹੀਂ ਕਰ ਸਕਦੇ, Gurbani ਬਰਦਾਸ਼ਤ ਨਹੀਂ ਉਹਨਾਂ ਨੂੰ। ਫਿਰ ਉੱਥੇ ਕੌਣ ਜਾਂਦੇ ਨੇ? ਉੱਥੇ ਤਾਂ ਮੂਰਖਾਂ ਤੇ ਕੋਰਾ ਚੋਰ ਹਰਾਮਖੋਰ ਨੇ, ਉਹ ਠੀਕ ਨੇ, ਉੱਥੇ ਸਾਰੇ ਖੁਸ਼ ਨੇ। ਇਹ ਗੱਲ ਤੋਂ ਬੜੇ ਖੁਸ਼ ਨੇ ਵੀ ਬਾਬੇ ਬੁੱਢੇ ਨੇ ਵਰ ਦੇ ਦਿੱਤਾ, ਗੱਠਾ ਭੰਨਿਆ, ਇਹ ਕਰਤਾ, ਉਹ ਕਰ, ਇਹਨਾਂ ਗੱਲਾਂ ਤੇ ਖੁਸ਼ ਨੇ। ਬੇਰੀ ਥੱਲੇ ਕਾਲੇ ਕਾਂ ਆਏ, ਉਹ ਚਿੱਟੇ ਹੋ ਕੇ ਚਲੇ, ਇਹ ਗੱਲਾਂ ਤੇ ਖੁਸ਼ ਨੇ। ਝੂਠ ਤੇ ਖੁਸ਼ ਨੇ ਉਹ।
ਇਹਨਾਂ ਗੱਲਾਂ ਸੱਚ ਤਾਂ ਨਹੀਂ ਖੁਸ਼ ਹੈਗੇ। ਸੱਚ ਕੌੜਾ ਹੁੰਦਾ, ਅੰਮ੍ਰਿਤ ਕੌੜਾ।
ਵਿਖਿਆ ਮਿੱਠੀ ਸਾਖਤ ਕੀ ਵਿਧ।
ਸਾਖਤ ਕੀ ਵਿਧੀ ਨਾਲ। ਸਾਖਤ ਦੀ ਜਿਹੜੀ ਵਿਧੀ ਹੈ, ਇੱਕ ਵਿਧੀ ਹੈ ਸੰਤਾਂ ਦੀ, ਇੱਕ ਹੈ ਸਾਖਤਾਂ ਦੀ। ਸੰਤਾਂ ਦੀ ਵਿਧੀ ਤਾਂ ਛੁੱਟਣ ਦੀ ਵਿਧੀ ਹੈ ਭਵ ਸਾਗਰ ਤੋਂ। ਸਾਖਤਾਂ ਦੀ ਵਿਧੀ ਫਸਾਉਣ ਦੀ ਵਿਧੀ ਹੈ, ਫਸਾਈ ਰੱਖਣ ਦੀ ਜਮ ਦੇ ਜਾਲ 'ਚ। ਸਾਖਤਾਂ ਦੀ ਵਿਧੀ ਹੈ, ਇਹ ਦੇਖੀ ਹੈ, ਸਾਖਤਾਂ ਦੀ ਵਿਧੀ ਵਿੱਚ ਸੱਚ ਨੂੰ ਕੌੜਾ ਮੰਨਿਆ ਗਿਆ। ਸਾਖਤ ਜੋ ਪੜ੍ਹਾਈ ਪੜ੍ਹਾਉਂਦੇ ਨੇ, ਉਹਨਾਂ ਦੇ ਚੇਲੇ ਸੱਚ ਨੂੰ ਕੌੜਾ ਮੰਨਦੇ ਨੇ, ਸੱਚ ਦੀ ਖਿਲਾਫਤ ਕਰਦੇ ਨੇ, ਸੱਚ ਦਾ ਵਿਰੋਧ ਕਰਦੇ ਨੇ। ਇਹ ਸਾਖਤਾਂ ਦੀ ਵਿਧੀ। ਹਾਂਜੀ।